ਅੱਜ ਦੀ ਜਿਹੜੀ ਮੈਂ ਤੁਹਾਨੂੰ ਕਥਾ ਸੁਣਾਉਣੀ ਹੈ, ਇਹਦੇ ਵਿੱਚ ਦੋ ਰਿਜ਼ਲਟ ਆਉਣਗੇ। ਇਹਦੇ 'ਚ ਇੱਕ ਪਹਿਲਾ ਰਿਜ਼ਲਟ ਤਾਂ ਇਹਦੇ 'ਚ ਆਊ ਵੀ ਫ਼ਕੀਰੀ ਚੀਜ਼ ਕੀ ਹੈ ਤੇ ਬਾਦਸ਼ਾਹੀ ਚੀਜ਼ ਕੀ ਹੈ। ਦੂਸਰਾ ਰਿਜ਼ਲਟ ਆਊਗਾ ਫਕੀਰਾਂ ਨੇ ਵੀ ਕਹਾਂ ਕੀ ਕੀਤਾ ਤੇ ਦਰੋਪਤਾ ਕਿਵੇਂ ਹੋਈ। ਇਹ ਦੋ ਰਿਜ਼ਲਟ ਤੁਹਾਨੂੰ ਅੱਜ ਦੀ ਕਥਾ ਚੋਂ ਮਿਲਣਗੇ। ਜ਼ਿਆਦਾ ਮੈਂ ਕਹਿ ਨਹੀਂ ਸਕਦਾ, ਅਟਾਰੀ ਦੀ ਰੁੱਤ ਹੈ ਤੇ ਫਿਰ ਮੈਂ ਸਵੇਰੇ ਤੜਕੇ ਆ ਜਾਣਾ ਤੇ ਇੰਨੀ ਕਹਿੰਦੇ ਹੋਏ ਹੁਣ ਇੱਧਰਲੇ ਪਾਸੇ ਦਿਓ ਧਿਆਨ। ਇੱਕ ਨੈਮੀਸ਼ਾਰਨ ਜਿਹੜਾ ਜੰਗਲ ਹੈ, ਸਾਧੂਆਂ ਦਾ ਪੜਾਅ ਹੈ, ਉਹ ਵੱਡਾ, ਬਹੁਤ ਵੱਡਾ ਇੱਕ ਧਾਮ ਹੈ, ਸਾਧੂਆਂ ਦਾ ਤਪੋਬਨ ਵੱਜਦਾ ਹੈ। ਉਹਦੇ ਵਿੱਚ ਸੌਨਕਾਦਿਕ, ਸੁਖਦੇਵ ਜੀ, ਜੈਮਿਨ ਜੀ ਵਰਗੇ, ਵੇਦ ਵਿਆਸ ਵਰਗੇ ਉੱਥੇ ਮੁੱਖ ਜਿਹੜੇ ਅਧਿਆਪਕ ਤੇ ਉਸ ਜੰਗਲ ਦੇ ਇਹ ਸੀ। ਉਸੇ ਜੰਗਲ ਦੇ ਵਿੱਚ ਹੀ ਬੜੀਆਂ ਕਥਾ ਹੁੰਦੀਆਂ ਸੀ, ਬੜੇ ਸਾਧੂ ਮਹਾਤਮਾ ਪੜ੍ਹਦੇ ਲਿਖਦੇ ਸੀ ਸਨ। ਪੜ੍ਹ ਲਿਖ ਕੇ ਕੋਈ ਕੁਛ ਕਿਸੇ ਡਿਗਰੀ ਤੇ ਪਹੁੰਚਦਾ, ਕੋਈ ਕਿਸੇ ਤੇ ਪਹੁੰਚਦਾ। ਅੱਡੋ ਅੱਡੀ ਫਕੀਰੀ ਦੀਆਂ ਵੀ ਡਿਗਰੀਆਂ ਹਨ। ਔਰ ਕੋਈ ਇਹ ਫਕੀਰੀ ਕੋਈ ਚੌੜ ਨਹੀਂ ਕਮਾਉਣੀ, ਫਕੀਰੀ ਬਹੁਤ ਔਖੀ ਹੈ। ਫਕੀਰੀ ਇਹ ਕਲਯੁਗ ਤੋਂ ਡਰਦੀ ਅਲੂਪ ਹੋ ਚੱਲੀ, ਹੁਣ ਤਾਂ ਖਾਊ ਯਾਰ ਰਹਿ ਗਏ, ਹੁਣ ਫਕੀਰ ਨਾ ਰਹੇ। ਹੁਣ ਤਾਂ ਐਂ ਭਾਲਦੇ ਆ ਵੀ ਅੱਡਾ ਕਿੱਥੇ ਲਾਈਏ, ਵੀ ਮਾਈਆਂ ਦਾ ਰਾਹ ਕਿਹੜੇ ਪਾਸੇ ਆ, ਉੱਧਰ ਪਹਿ ਲਾਈਏ। ਕਿਉਂ ਮਾਈਆਂ ਰਾਮ ਰਜਾਈਆਂ ਕਹਿ ਕੇ ਸਰ ਜਾਂਦਾ ਹੈ ਵੀ ਮਾਈਆਂ ਦਾ ਭਗਤ ਭੁੱਖਾ ਨਹੀਂ ਮਰਦਾ, ਇਹਨਾਂ ਦਾ ਰਾਹ ਦੇਖੋ ਕਿਹੜੇ ਪਾਸੇ ਵੱਧਦਾ ਹੈ। ਉਧਰਲੇ ਬਾਜ਼ਾਰ ਦੇ ਵਿੱਚ ਅੱਜ ਕੱਲ੍ਹ ਦੇ ਸਾਧੂ ਡੇਰਾ ਲਾਉਂਦੇ ਆ ਵੀ ਉੱਥੇ ਸਾਡੀ ਪੂਜਾ ਹੋਊਗੀ। ਉਸ ਪੜਾਅ ਦੇ ਵਿੱਚ ਇੱਕ ਚੁੰਟ ਚੁੰਕਟ ਨਾਮ ਦਾ ਰਿਸ਼ੀ ਰਹਿੰਦਾ। ਚੁੰਕਟ ਨਾਮ ਉਹਦਾ ਇਸ ਕਰਕੇ ਸੀ, ਉਹ ਕਿਸੇ ਦਾ ਪੱਕਿਆ ਅੰਨ ਨਹੀਂ ਸੀ ਖਾਂਦਾ, ਕਿਸੇ ਦੇ ਘਰ ਦਾ ਅੰਨ ਨਹੀਂ ਸੀ ਖਾਂਦਾ, ਕਿਸੇ ਦੇ ਮੰਗ ਕੇ ਨਹੀਂ ਲਿਆਉਂਦਾ ਸੀ, ਭੀਖ ਉਹ ਨਹੀਂ ਸੀ ਕਰਦਾ ਵੀ ਆਟਾ ਹੀ ਮੰਗ ਕੇ ਲਿਆ ਕੇ ਪਕਾ ਕੇ ਖਾ ਲੇ ਨਾ। ਚੁੰਕਟ ਦਾ ਨਾਮ ਹੈ ਵੀ ਉਹਨੇ ਚੁੱਕ ਕੇ ਖਾਣਾ। ਉਹ ਪ੍ਰਿਥਵੀ ਦੇ ਉੱਤੋਂ ਉਹਨੂੰ ਕਿਤੋਂ ਕੁਛ ਵੀ ਥਿਆ ਗਿਆ, ਕਿਤੋਂ ਬਾਜਰੇ ਦੇ ਦਾਣੇ ਤੇ ਆ ਗਏ ਜਾਂ ਮੱਕੀ ਦੇ ਤੇ ਆ ਗਏ ਜਾਂ ਕਣਕ ਛੋਲੇ ਤੇ ਆ ਗਏ, ਉਹੀ ਉਹਨੇ ਘੋਟ ਕੇ ਸਿਲਾ ਤੇ ਪੀ ਲੈਣੇ। ਉਹਦਾ ਨਾਮ ਇਹ ਸੀ, ਉਹਦਾ ਪਰਨ ਇਹ ਸੀ। ਉਹ ਦੇਸ਼ ਦੇਸ਼ਾਂਤਰ ਤੇ ਸੈਰ ਕਰਦਾ ਫਿਰਦਾ ਹੈ।
ਸੈਰ ਕਰਦਾ ਕਰਦਾ ਕਦੇ ਕਿਤੇ ਜਾਂਦਾ, ਕਦੇ ਕਿਤੇ ਜਾਂਦਾ, ਨਗਰੀ 'ਚ ਨਹੀਂ ਸੀ ਵੜਦਾ। ਕਿਉਂ ਵੀ ਨਗਰੀ ਦੇ ਵਿੱਚ ਮੈਨੂੰ ਕੋਈ ਮਾਈਆਂ ਕਹਿਣਗੀਆਂ ਭੋਜਨ ਖਾ ਬਾਬਾ, ਕਿੰਨੇ ਕੁ ਨਾ ਮਾਤ- ਮਾਤਰ ਲਾਉਂਗਾ ਮੈਂ, ਕੋਈ ਕਿਵੇਂ ਆਖੂ, ਕੋਈ ਕਿਵੇਂ ਆਖੂ। ਰਹਿੰਦਾ ਸੀ ਰੋਹੀ ਰੰਜ ਦੇ ਵਿੱਚ। ਜਿਹੜਾ ਜੰਗਲ ਉਹਦੇ ਪਸੰਦ ਆ ਜਾਂਦਾ ਵੀ ਆਹ ਬਣ ਬਹੁਤ ਗਹਿਰਾ ਹੈ, ਇਹ ਬਣ ਦੇ ਵਿੱਚ ਮੇਵਾ ਮਿੱਠਾ ਵੀ ਹੈ, ਇਸ ਬਣ ਦੇ ਵਿੱਚ ਘਾਹ ਫੂਸ ਵੀ ਹਨ, ਬੜੀ ਜੜੀ ਬੂਟੀਆਂ ਵੀ ਹਨ। ਉਸ ਜੰਗਲ ਦੇ ਵਿੱਚੋਂ ਕੁਛ ਨਾ ਕੁਛ ਚਿਰ ਖੜਦਾ। ਉੱਥੇ ਉਹਨੇ ਆਪਦੀ ਕੁੱਲੀ ਕਾਲੀ ਬਣਾ ਲੈਣੀ ਛੋਟੀ ਜਿਹੀ, ਜਿਹਦੇ ਵਿੱਚ ਆਪਦਾ ਹੀ ਨਿਰਵਾਹ ਹੋਵੇ, ਤੇ ਛਪਰੀ ਜਿਹੀ ਪਾ ਕੇ ਉਹਦਾ ਚਾਰ ਚੁਫੇਰਾ ਕਰਕੇ ਬੰਦ ਪਾਲਾ ਸੀੜਾ, ਗਰਮੀ ਉਸੇ ਕੁੱਲੀ 'ਚ ਹੀ ਕੱਟਣੀ। ਉਹ ਮਕਾਨ ਬਣਾਉਂਦਾ ਬਣਾਉਂਦਾ ਕਿ ਚੱਲਦਾ ਆਉਂਦਾ ਆਉਂਦਾ ਕਿੱਥੇ ਪਹੁੰਚ ਗਿਆ? ਅਯੁੱਧਿਆ ਨਗਰੀ ਦੇ ਵਿੱਚ ਪਹੁੰਚ ਗਿਆ। ਅਯੁੱਧਿਆ ਦੇ ਵਿੱਚੋਂ ਹੁੰਦਾ ਹੁੰਦਾ ਉੱਥੋਂ ਗਾਹਾਂ ਹੋ ਗਿਆ, ਮਾਨਦਾਤਾ ਦਾ ਰਾਜ ਆ ਗਿਆ ਮੂਹਰੇ ਹਸਤਨਾਪੁਰ ਦਾ। ਹਸਤਨਾਪੁਰੀ ਦੇ ਏਰੀਏ 'ਚ ਪਹੁੰਚ ਗਿਆ। ਉੱਥੇ ਮਾਨਦਾਤਾ ਰਾਜਾ ਦਾ ਰੱਖਿਆ ਹੋਇਆ ਸੀ ਜੱਗ। ਉਹ ਜੱਗ ਦੇ ਵਿੱਚ ਰੱਖਿਆ, ਅੱਗੇ ਉਸ ਜੱਗ ਦੀ ਪ੍ਰਤੀਗਿਆ ਹੁੰਦੀ। ਰਾਜੇ ਕਹਿੰਦੇ ਵੀ ਸਾਨੂੰ ਪਤਾ ਕਿਵੇਂ ਲੱਗੂ? ਬ੍ਰਾਹਮਣਾਂ ਦੇ ਵਿੱਚ, ਰਿਸ਼ੀਆਂ ਦੇ ਵਿੱਚ ਇਤਨੀ ਵਿੱਦਿਆ ਸੰਪੂਰਨ ਹੁੰਦੀ ਉਹ ਟਾਈਮਾਂ 'ਚ। ਉਹ ਗੱਦੀ ਦੇ ਉੱਤੇ ਸ਼ੰਖ ਰੱਖ ਦਿੰਦੇ, ਜਿਹੜੇ ਨੂੰ ਮੂੰਹ ਨਾਲ ਵਜਾਉਂਦੇ ਨੇ ਬ੍ਰਾਹਮਣ ਸਾਧੂ, ਵੀ ਬਾਦਸ਼ਾਹ ਜੇ ਤਾਂ ਹੋ ਗਈ ਕਮੀ ਕੋਈ ਜੱਗ ਦੇ ਵਿੱਚ ਰਹੇਗੀ, ਫੇਰ ਤਾਂ ਨਹੀਂ ਇਹ ਵੱਜਦਾ। ਜੇ ਤੇਰਾ ਜੱਗ ਪੂਰਨ ਹੋ ਗਿਆ ਤਾਂ ਸ਼ੰਖ ਆਪੇ ਵੱਜੂ, ਇਹ ਗੱਦੀ ਤੇ ਪਿਆ ਆਪੇ ਆਵਾਜ਼ ਦੇਊਗਾ। ਬਹੁਤ ਅੱਛਾ ਮਹਾਰਾਜ। ਉਹ ਸ਼ੰਖ ਰੱਖਤਾ, ਰਿਸ਼ੀਆਂ ਨੇ ਬੜਾ ਧੂਮ ਧਾਮ ਦੇ ਨਾਲ ਜੱਗ ਦਾ ਆਰੰਭ ਕੀਤਾ। ਖਰਚਾ ਬੇਅੰਤ ਹੋਣ ਲੱਗਿਆ। ਮਾਨਦਾਤਾ ਜਿਹੜਾ ਰਾਜਾ ਸੀ ਉਹ ਚੱਕਰਵਰਤੀ ਸੀ। ਹਰ ਬ੍ਰਹਮੰਡ ਦੇ ਉੱਤੇ, ਹਰ ਧਰਤੀ ਦੇ ਉੱਤੇ ਉਹਦਾ ਰਾਜ ਸੀ। ਕੁੱਲ ਧਰਤੀ ਜਿਤਨੀ ਵੀ ਹੈ ਦੇਸ਼ਾਂ ਦੀ, ਪ੍ਰਦੇਸ਼ਾਂ ਦੀ, ਉਹਦੇ ਕਬਜ਼ੇ ਸੀ। ਐਡਾ ਦਾ ਰਾਜਾ ਮਾਨਦਾਤਾ ਸੀ। ਇਹ ਮਾਨਦਾਤਾ ਦੇ ਵੀ ਇੱਕ ਹੋਰ ਕਾਰਨ ਹੈ, ਉਹ ਵੀ ਮੈਂ ਥੋੜ੍ਹਾ ਜਾਂਦਾ ਜਾਂਦਾ ਦੱਸਦਾ। ਇੱਕ ਵਾਰੀ ਇੱਥੇ ਸਾਡੇ ਸਕੂਲ 'ਚ ਪ੍ਰਸ਼ਨ ਆ ਗਿਆ। ਆਹ ਲੜਕੀ ਸਾਡੇ ਗੁਆਂਢ ਦੇ ਵਿੱਚੋਂ ਪੜ੍ਹਦੀ ਸੀ, ਉੱਥੇ ਵੀ ਭੁੱਲਰ ਸਕੂਲ ਵੱਜਦਾ ਹੈ। ਉੱਥੇ ਕੋਈ ਐਸਾ ਮਾਸਟਰ ਸੀ, ਟੀਚਰ, ਉਹਨੇ ਬੱਚਿਆਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਕਹਿੰਦੇ ਵੀ ਬੱਚਿਓ, ਐਂ ਦੱਸੋ ਵੀ ਕੋਈ ਬਿਨਾਂ ਮਾਂ ਤੋਂ ਪੈਦਾ ਹੋਇਆ?
ਭਾਈ ਬੱਚੇ ਸਾਰੇ ਗੁੰਮ ਹੋ ਗਏ, ਕੋਈ ਨਹੀਂ ਬੋਲਦਾ। ਉਹ ਲੜਕੀ ਸਾਡੇ ਗੁਆਂਢ ਦੇ ਵਿੱਚ ਤੇ ਉੱਠ ਕੇ ਖੜੀ ਹੋ ਗਈ, ਕਹਿੰਦੀ ਮਹਾਰਾਜ ਅੱਜ ਤਾਂ ਨਹੀਂ, ਮੈਂ ਕੱਲ੍ਹ ਨੂੰ ਦੱਸ ਸਕਦੀ ਹਾਂ ਇਹ ਗੱਲ, ਮੈਂ ਕੱਲ੍ਹ ਨੂੰ ਤਾਂ ਤੁਹਾਡੇ ਪੱਲੇ ਪਾ ਦੂੰ, ਅੱਜ ਨਹੀਂ। ਕਹਿੰਦੇ ਕੱਲ੍ਹ ਨੂੰ ਸਿਆ ਬੇਟਾ। ਉਹਨੇ ਆ ਕੇ ਬਸਤਾ ਦਾ ਘਰੋਂ ਮਗ- ਮਗਰੋਂ ਤਰਿਆ, ਪਹਿਲਾਂ ਮੇਰੇ ਕੋਲ ਵੱਜੀ, ਬਾਬਾ ਜੀ। ਮੈਂ ਕਿਹਾ ਹਾਂ। ਕਹਿੰਦੀ ਅੱਜ ਸਾਡੇ ਸਕੀ- ਸਕੂਲ ਦੇ ਵਿੱਚ ਇੱਕ ਚਾਂਸ ਹੋਇਆ। ਚਾਂਸ ਕੀ ਹੋਇਆ? ਸਾਤੋਂ ਸਵਾਲ ਪੁੱਛਿਆ ਗਿਆ। ਫਿਰ ਬੇਟਾ ਤੁਸੀਂ? ਕਹਿੰਦੀ ਨਹੀਂ ਆਇਆ ਕਿਸੇ ਸਕੂਲ ਦੇ ਬੱਚੇ ਨੂੰ। ਫਿਰ ਉਹ ਤੋਂ ਬਾਅਦ ਜਦੋਂ ਕਿਸੇ ਕੋਈ ਨਾ ਬੋਲਿਆ ਤਾਂ ਕਹਿੰਦੀ ਮੈਨੂੰ ਪਤਾ ਲੱਗਿਆ ਵੀ ਮੈਂ ਉੱਠ ਕੇ ਖੜੀ ਹੋ ਗਈ। ਖੜੀ ਹੋਈ, ਇਹ ਬੇਟਾ ਤੇਰੇ ਕੋਲ ਹੈ ਯਾਦ? ਕਹਿੰਦੀ ਮੇਰੇ ਯਾਦ ਨਹੀਂ, ਪਰ ਮੈਂ ਕੱਲ੍ਹ ਨੂੰ ਦੱਸ ਦੀ, ਮੈਂ ਤੁਹਾਡੀ ਸਿਰ ਤੇ ਪਰਨ ਕਰੇਗੀ ਕੱਲ੍ਹ ਦਾ। ਕੱਲ੍ਹ ਨੂੰ ਮੈਨੂੰ ਸਕੂਲ 'ਚ ਪੁੱਛਣਾ ਹੈ ਉਹਨਾਂ ਨੇ ਵੀ ਦੱਸ। ਮੈਂ ਕਿਹਾ ਬੇਟਾ ਹੁਣ ਮੈਨੂੰ ਕੀ ਪਤਾ ਲੱਗੇ ਵੀ ਤੂੰ ਕੀ ਪੁੱਛੇਂਗੀ ਮੈਨੂੰ। ਕਹਿੰਦੀ ਤੁਹਾਡੀ ਖੋਜ ਬਹੁਤ ਹੈ, ਸਾਡੀ ਤੇ ਇਸ ਕੰਮ ਦੇ ਵਿੱਚ ਖੋਜ ਨਹੀਂ। ਅੱਛਾ ਬੇਟਾ ਚੱਲ ਕਹਿ ਜਿਹੜਾ ਕੁਛ ਕਹਿਣੀ ਹੈ, ਸੋਚੂ ਮੈਂ, ਕਹਿ ਜੋ ਕੁਛ ਕਹਿਣੀ ਹੈ। ਕਹਿੰਦੀ ਬਾਪੂ ਜੀ ਆਹ ਸਵਾਲ ਉੱਠ ਖੜਿਆ ਵੀ ਉਹਨਾਂ ਨੇ ਇਹ ਪੁੱਛਿਆ ਵੀ ਐਂ ਦੱਸੋ ਵੀ ਕੋਈ ਬਿਨਾਂ ਮਾਂ ਤੋਂ ਪੈਦਾ ਹੋਇਆ ਹੋਵੇ। ਫੇਰ ਤੈਂ ਬੇਟਾ ਕੀ ਕਿਹਾ? ਕਹਿੰਦੀ ਬਾਪੂ ਜੀ ਮੈਂ ਤਾਂ ਕੱਲ੍ਹ ਦਾ ਬ- ਅੱਜ ਦਾ ਕੱਲ੍ਹ ਦਾ ਵਚਨ ਦੇ ਆਈ ਵੀ ਅੱਜ ਤਾਂ ਨਹੀਂ, ਕੱਲ੍ਹ ਨੂੰ ਮੈਂ ਦੱਸੂੰਗੀ। ਹੁਣ ਤੁਸੀਂ ਦੱਸੋ ਵੀ ਮਾਂ ਤੋਂ ਬਿਨਾਂ ਕੋਈ ਬੱਚਾ ਪੈਦਾ ਹੋਇਆ? ਮੈਂ ਕਿਹਾ ਬੇਟਾ ਹੋਇਆ। ਕਹਿੰਦੀ ਉਹ ਕੌਣ ਹੈ? ਮੈਂ ਕਿਹਾ ਉਹ ਮਾਨਧਾਤਾ ਰਾਜਾ ਹੈ। ਉਹ ਮਾਂ ਦੇ ਪੇਟੋਂ ਨਹੀਂ ਹੋਇਆ, ਉਹ ਪਿਓ ਦੇ ਪੇਟੋਂ ਹੋਇਆ। ਕਹਿੰਦੀ ਫਿਰ ਉਹਦੀ ਮੈਨੂੰ ਕਹਾਣੀ ਦੱਸੋ। ਮੈਂ ਕਿਹਾ ਬੇਟਾ ਉਹ ਰਮ- ਰਾਜਾ ਨੇ ਜੋਬਨਾਥ ਦਾ ਪੁੱਤਰ ਹੈ। ਮੈਂ ਕਿਹਾ ਇਹ ਜੋਬਨਾਥ ਦਾ ਪੁੱਤਰ ਹੈ। ਉਹ ਜੋਬਨਾਥ ਨੂੰ ਕਿਹਾ ਕਿ ਰਾਜਾ ਜੋਬਨਾਥ ਕਹਿੰਦਾ ਮਹਾਰਾਜ ਮੇਰੇ ਇੱਕ ਪੁੱਤਰ ਹੋਣਾ ਚਾਹੀਦਾ ਹੈ, ਪਰ ਪੁੱਤਰ ਵੀ ਐਸਾ ਹੋਵੇ ਇੱਕ ਦੁਨੀਆ ਦੇ ਵਿੱਚ ਵਿਖਿਆਤ ਹੋਵੇ। ਉਹ ਕਹਿੰਦੀ ਜੀ ਬਹੁਤ ਅੱਛਾ। ਰਿਸ਼ੀਆਂ ਨੇ ਜੱਗ ਆਰੰਭ ਲਿਆ। ਕਹਿੰਦੇ ਵੀ ਬਾਦਸ਼ਾਹ ਮਾਨਧਾਤਾ ਆਪਣਾ ਉਹਨੂੰ ਕਹਿਣ ਲੱਗੇ ਵੀ ਰਾਜਾ ਇਹ ਜੰਗਲ ਦੇ ਵਿੱਚ ਰਾਜ ਹੋਊ, ਜੰਗਲ ਦੇ ਵਿੱਚ ਇਹ, ਇਹ ਜੱਗ ਰੱਖਿਆ ਜਾਊ। ਜੋਬਨਾਥ ਕਹਿੰਦਾ ਜੀ ਜੰਗਲ ਦੇ ਵਿੱਚ ਰੱਖ ਲਓ, ਪਰ ਉੱਥੇ ਪਹਿਰਾ ਤੈਨੂੰ ਦੇਣਾ ਪਊ। ਕਿਉਂ ਮਹਾਰਾਜ ਮੈਨੂੰ ਕਿਵੇਂ? ਕੋਈ ਭ੍ਰਿਸ਼ਟ ਨਾ ਕਰ ਜੇ ਜੱਗ।
ਕਹਿੰਦਾ ਜੀ ਮੈਂ ਪਹਿਰਾ ਵੀ ਦੇਊਂ। ਕਲਸ਼ ਰੱਖਤਾ, ਜਲ ਪਾਤਾ, ਜੱਗ ਦਾ ਆਰੰਭ ਹੋ ਗਿਆ, ਕਰਨ ਲੱਗ ਗਏ ਜੱਗ। ਜੱਗ ਕਰਦੇ ਕਰਾਉਂਦੇ ਇੱਕ ਦਿਨ ਰਾਜਾ ਨੂੰ ਉਧਰੋਂ ਤਾਂ ਤੜਕੇ ਪੂਰਤੀ ਹੋਣੀ ਸੀ ਜੱਗ ਦੀ। ਰਾਜਾ ਨੂੰ ਪਹਿਲੀ ਰਾਤ ਰਾਤ ਨੂੰ ਤੇ ਐਸੀ ਲੱਗੀ ਵੀ ਮੈਂ ਮਰ ਜੂੰ ਜੇ ਪਾਣੀ ਨਾ ਮਿਲਿਆ। ਉਹ ਹੁਣ ਚਾਰ ਚੁਫੇਰੇ ਦੇਖਦਾ, ਨਹੀਂ ਤਾਂ ਉਧਰ ਮੰਡਪ ਬੰਨੀ ਨਹੀਂ ਗਏ ਵੀ ਕੋਈ ਦਾਨੋ, ਕੋਈ ਸ਼ੇਰ ਬਘੇਰਾ ਕੋਈ ਮੇਰਾ ਜੱਗ ਨਾ ਭ੍ਰਿਸ਼ਟ ਕਰ ਜੇ, ਪਰ ਨੇੜੇ ਪਾਣੀ ਨਹੀਂ ਲੱਭਦਾ। ਉਹਨੇ ਆਖਿਆ ਵੀ ਜੱਗ ਤਾਂ ਜੱਗ, ਤੇਰੀ ਜਾਨ ਹੀ ਜਾਊ, ਇਹ ਨਹੀਂ ਰਹਿੰਦੀ। ਉਹ ਜਿਹੜਾ ਗੱਲ ਕਲਸ਼ ਰੱਖਿਆ ਸੀ ਜਲ ਵਾਲਾ, ਜਿਹੜਾ ਜਲ ਉਹਨਾਂ ਨੇ ਰਿਸ਼ੀਆਂ ਨੇ ਰਾਣੀ ਨੂੰ ਪਿਲਾਉਣਾ ਸੀ, ਉਹ ਘੜਾ ਚੱਕ ਕੇ ਮੂੰਹ ਨੂੰ ਲਾ ਲਿਆ, ਸਾਰਾ ਹੀ ਪੀ ਗਿਆ। ਘੜਾ ਖਾਲੀ ਧਰਤਾ ਉੱਥੇ। ਤੜਕੇ ਨੂੰ ਰਿਸ਼ੀ ਦੇਵ ਆ ਗਏ। ਮੈਂ ਕਿਹਾ ਬੇਟਾ, ਰਿਸ਼ੀ ਆਏ, ਹਾਂ ਵੀ ਲੈ ਰਵੀ ਰਾਜਾ ਲੈ ਕਰ ਪੂਜਾ ਕਰ ਕਰੀਏ ਪੂਜਾ। ਲੋਟੇ ਉਹਨਾਂ ਦੇ ਕੋਲੇ ਜਲ ਦੇ। ਸਾਰੇ ਰਿਸ਼ੀ ਆ ਕੇ ਬੈਠ ਗਏ। ਉਹ ਕਹਿੰਦੇ ਵੀ ਇਹ ਘੜੇ ਦੀ ਪੂਜਾ ਕਰੋ ਪਹਿਲਾਂ, ਕੁੰਭ ਦੀ, ਇਹ ਕੁੰਭ ਦੀ ਪੂਜਾ ਕਰੋ। ਕੁੰਭ ਦੀ ਪੂਜਾ, ਹਾਂ। ਜਦੋਂ ਚੱਕਿਆ ਢੱਕਣ, ਕੁੰਭ ਤਾਂ ਖਾਲੀ ਪਿਆ। ਕਹਿੰਦੇ ਉਹ ਰਾਜਾ, ਤੈਨੂੰ ਕਿਹਾ ਸੀ ਵੀ ਇਹਦੀ ਰਾਖੀ ਰੱਖੀਂ, ਵੀ ਆ ਕਿੱਥੇ ਲੱਗ ਗਿਆ ਬੋਲਣ, ਭਾਈ ਹਟਾਓ ਇਹਨੂੰ। ਤਾਂ ਬਾਦਸ਼ਾਹ ਜੋਬਨਾਸ ਕਹਿੰਦੇ ਵੀ ਤੈਨੂੰ ਕਿਹਾ ਤੀ ਰਾਖੀ ਤੈਂ ਰੱਖਣੀ ਆ, ਦੱਸ ਜਲ ਕਿੱਥੇ ਹੈ, ਇਹ ਘੜਾ ਖਾਲੀ ਪਿਆ। ਉਹ ਹੱਥ ਬੰਨ੍ਹ ਕੇ ਖੜਾ ਹੋ ਗਿਆ, ਕਹਿੰਦਾ ਮਾਰੋ ਚਾਹੇ ਛੱਡੋ ਮਹਾਰਾਜ, ਮੈਨੂੰ ਐਸੀ ਤੇਹ ਲੱਗੀ ਸੀ ਵੀ ਮੇਰੇ ਪ੍ਰਾਣ ਜਾਣਗੇ, ਪਰ ਮੈਂ ਤਾਂ ਮਜਬੂਰ ਹੋ ਗਿਆ, ਲਵੇ ਲਾਉਣ ਮੈਨੂੰ ਨੇੜੇ ਪਾਣੀ ਨਾ ਦਿਸਿਆ, ਇਹ ਤਾਂ ਜਲ ਸਾਰੇ ਦਾ ਸਾਰਾ ਮੈਂ ਪੀ ਗਿਆ। ਕਹਿੰਦੇ ਅੱਛਾ ਤੂੰ ਪੀ ਗਿਆ? ਕਹਿੰਦਾ ਹਾਂ। ਕਹਿੰਦੇ ਵੀ ਫਿਰ ਤੇਰੇ ਪੇਟੋਂ ਬੱਚਾ ਹੋਊ, ਸਾਡਾ ਭਜਨ ਕਰੇ ਬਿਰਥਾ ਤਾਂ ਜਾਂਦਾ ਨਹੀਂ, ਫਿਰ ਤਾਂ ਬੱਚਾ ਤੇਰੇ ਪੇਟੋਂ ਪੈਦਾ ਹੋਊ। ਉਹਨਾਂ ਨੇ ਜੱਗ ਦੀ ਪੂਰਤੀ ਕਰਤੀ। ਜਦੋਂ ਕਿਹਾ ਵੀ ਤੇਰੇ ਪੇਟੋਂ ਪੈਦਾ ਹੋਊ, ਉਹਨੇ ਰਾਜਾ ਨੇ ਵਜ਼ੀਰ ਨੂੰ ਸੱਦਿਆ, ਦਸਤਖਤ ਦੇਤੇ ਵੀ ਭਾਈ ਜੋਬਨਾਸ ਕਹਿਣ ਲੱਗਿਆ, ਵਜ਼ੀਰ ਸਾਹਿਬ ਇਹ ਪਰਜਾ ਨੂੰ ਤੈਂ ਰੱਖਣਾ, ਹੁਣ ਮੈਂ ਨਹੀਂ ਸਾਹ ਲਾ ਸਕਦਾ, ਮੈਂ ਤਾਂ ਤਪੋਵਨ 'ਚ ਇਹਨਾਂ ਨਾਲ ਹੀ ਰਹੂੰ। ਉਹਨਾਂ ਰਿਸ਼ੀਆਂ ਦੇ ਨਾਲ ਹੀ ਵਗ ਗਿਆ ਤਪੋਵਨ ਦੇ ਵਿੱਚ। ਜਦੋਂ ਉਹਦੇ ਪੂਰੇ ਮਾਸ ਹੋਏ, ਦਸਵੇਂ ਮਹੀਨੇ ਦੇ ਵਿੱਚ ਪੈਰ ਧਰਿਆ, ਤਾਂ ਉਹਨੂੰ ਰਾਜਾ ਨੂੰ ਤਕਲੀਫ ਹੋ ਗਈ, ਉਹਦਾ ਜਨਮ ਹੋਣਾ ਸ਼ੁਰੂ ਹੋਇਆ।
ਜਨਮ ਹੋਣ ਨੂੰ ਰਸਤਾ ਕੋਈ ਨਹੀਂ। ਉੱਥੇ ਫਿਰ ਵੇਦ ਵਿਆਸ ਜੀ ਐਂ ਦੱਸਦੇ ਨੇ ਵੀ ਉਹਦਾ ਪੇਟ ਚਾਕ ਕਰਕੇ ਉਹਨੂੰ ਕੱਢਿਆ ਗਿਆ। ਰਿਸ਼ੀਆਂ ਨੇ ਉਹਦਾ ਚੀਰਾ ਦਿੱਤਾ ਪੇਟ ਨੂੰ, ਉਹਨੂੰ ਬੱਚੇ ਨੂੰ ਵਿੱਚੋਂ ਚੱਕ ਲਿਆ, ਉਹਦੀ ਪਾਲਣਾ ਕੀਤੀ। ਕਾਮਧੇਨੂ ਗਊ ਆਇਆ ਕਰੇ ਰਿਸ਼ੀਆਂ ਦੀ ਸੱਦੀ, ਉਹ ਬੱਚੇ ਜੋਗਰਾ ਦੁੱਧ ਦੇ ਕੇ ਵਗ ਜਾਇਆ ਕਰੇ। ਉਹ ਬੱਚਾ ਚੁੰਘਦਾ ਰਿਹਾ, ਉਡਾਰ ਹੋ ਗਿਆ। ਉਡਾਰ ਹੋ ਗਿਆ ਤਾਂ ਰਾਜਾ ਮਾਨਦਾਤਾ ਨੂੰ ਕਹਿੰਦੇ ਵੀ ਜਾ ਹੁਣ ਤੂੰ ਆਪਦੇ ਰਾਜ ਤੇ ਆਪਦੇ ਪੁੱਤਰ ਨੂੰ ਨਾਲ ਲੈ ਜਾ। ਉਹ ਪੁੱਤਰ ਨੂੰ ਨਾਲ ਲੈ ਕੇ ਰਾਜਾ ਜੋਗਨਾਥ ਸਾਹਿਬ ਜੀ ਅਯੁੱਧਿਆ ਆਪਣਾ ਹਸਤਨਾਪੁਰੀ ਦੇ ਵਿੱਚ ਆ ਗਏ। ਪੁਰੀ ਦੇ ਵਿੱਚ ਆਪਦੀ ਦੇ ਆਉਣ ਸਾਰ ਗੱਦੀ ਤੇ ਬਿਰਾਜਮਾਨ ਹੋ ਗਏ। ਬੱਚੇ ਦੀ ਪਾਲਣਾ ਹੋਣ ਲੱਗ ਗਈ। ਪਾਲਣਾ ਹੋ ਕੇ ਜਵਾਨ ਹੋਈ, ਵਿੱਦਿਆ ਸਿੱਖੀ। ਸਿੱਖ ਕੇ ਵਿੱਦਿਆ ਉਹ ਫਿਰ ਇਤਨਾ ਬੜਾ ਬਲਵਾਨ ਹੋਇਆ ਵੀ ਉਹਦੇ ਨਾਲ ਦਾ ਤੀਰਥ ਜੱਗ ਤੇ ਬਲਵਾਨ ਹੋਣਾ ਮੁਸ਼ਕਲ ਹੈ। ਉਹਨੇ ਸੋਚਿਆ ਵੀ ਮੈਂ ਇਹ ਸਾਰੇ ਦੇਸ਼ਾਂ ਨੂੰ ਜਿੱਤ ਕੇ ਹੁਣ ਚੱਕਰਵਰਤੀ ਰਾਜਾ ਬਣਾਂ ਜਦੋਂ ਗੱਦੀ ਤੇ ਬਿਰਾਜਮਾਨ। ਪਰ ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਸਰੋਤੇ ਸੱਜਣੋ, ਜਿਹੀ ਜੀ ਮੈਂ ਸੁਣੀ ਹੈ ਜਾਂ ਪੜ੍ਹੀ ਹੈ ਮੈਂ ਉਹ ਤੁਹਾਡੇ ਸਾਹਮਣੇ ਕਰ ਦਿੰਦਾ ਵੀ ਇੱਥੋਂ ਤੱਕ ਉਹਦੀ ਬਲਵਾਨਤਾ ਦੱਸੀ ਹੈ ਵੀ ਸੂਰਜ ਚੜ੍ਹਦੇ ਤੋਂ ਲਾ ਕੇ ਛਿਪਦੇ ਤੱਕ ਸਾਰੇ ਮੁਲਕਾਂ ਨੂੰ ਉਹਨੇ ਕਬਜ਼ੇ ਕਰ ਲਿਆ ਇੱਕੇ ਦਿਨ ਦੇ ਵਿੱਚ। ਚੱਕਰਵਰਤੀ ਰਾਜਾ ਬਣ ਗਿਆ। ਉਹਨੇ ਜੱਗ ਰੱਖਿਆ ਫਿਰ ਆਪਦੇ ਸ਼ਹਿਰ ਦੇ ਵਿੱਚ ਰਿਸ਼ੀਆਂ ਤੋਂ। ਉਧਰ ਸ਼ੰਖ ਉਹਨਾਂ ਨੇ ਧਰਤਾ ਵੀ ਬਾਦਸ਼ਾਹ ਆ ਤੇਰੇ ਜੱਗ ਦੀ ਪੂਰਤੀ ਦਾ ਅਗਵਾ ਹੈ।
ਠੀਕ ਹੈ ਜੀ।
ਇਹ ਆਪਦੇ ਆਪ ਵੱਜੂ ਜੇ ਤੇਰਾ ਜੱਗ ਪੂਰਨ ਹੋ ਗਿਆ, ਜੇ ਕੋਈ ਕਮੀ ਰਹਿ ਗਈ ਤਾਂ ਵੱਜਦਾ ਨਹੀਂ, ਫਿਰ ਦੁਬਾਰੇ ਵੀ ਲਾਉਣਾ ਪਊ। ਕਹਿੰਦਾ ਬਹੁਤ ਅੱਛਾ ਮਹਾਰਾਜ। ਉਹ ਚੁੰਕਟ ਜਿਹੜਾ ਰਿਸ਼ੀ ਸੀ ਉਹ ਫਿਰਦਾ ਤੁਰਦਾ ਉੱਥੇ ਆ ਗਿਆ, ਬਨਵਾਸ ਦੇ ਵਿੱਚ ਉਜਾੜ 'ਚ ਫਿਰਦਾ। ਉਧਰੋਂ ਰਿਸ਼ੀਆਂ ਨੇ ਜੱਗ ਪੂਰਾ ਕਰਤਾ, ਸ਼ੰਖ ਵੱਜਦਾ ਨਹੀਂ, ਸ਼ੰਖ ਉਵੇਂ ਪਿਆ। ਕਹਿੰਦਾ ਮਹਾਰਾਜ ਧਿਆਨ ਲਾਓ ਫਿਰ ਹੁਣ ਤੁਸੀਂ ਜੋਗੀ ਜਾਨੋ, ਵਿਦਵਾਨ ਹੋ, ਵੀ ਇਹ ਵੱਜਿਆ ਕਿਉਂ ਨਹੀਂ? ਕਹਿੰਦੇ ਬਾਦਸ਼ਾਹ ਅਸੀਂ ਬੜੇ ਹੈਰਾਨ ਆ, ਅਸੀਂ ਆਪਣੀ ਕਸਰ ਨਹੀਂ ਛੱਡੀ ਕੋਈ ਕਿਸੇ ਕਿਸਮ ਦੀ, ਅਸੀਂ ਤਾਂ ਜਿੰਨਾ ਜ਼ੋਰ ਤਾਣ ਲਾ ਕੇ ਕਰਿਆ ਹੈ, ਕਹਿ ਨਹੀਂ ਸਕਦੇ। ਫਿਰ ਮਹਾਰਾਜ ਤੁਸੀਂ ਕਹਿੰਦੇ ਵੀ ਇਹ ਆਪੇ ਵੱਜੂ, ਇਹ ਵੱਜਣ ਦਾ ਟਾਈਮ ਕੋਈ? ਕਹਿੰਦੇ ਟਾਈਮ ਤਾਂ ਇਹਦਾ ਪੂਰਨ ਆਹੁਤੀ ਤੇ ਵੱਜ- ਵੱਜਣਾ ਸੀ ਇਹਨੇ, ਇਹ ਪੂਰਨ ਆਹੁਤੀ ਤੇ ਨਹੀਂ ਵੱਜਿਆ। ਸਾਰੇ ਆਪੋ ਆਪ ਦਾ ਧਿਆਨ ਵੇਦ ਸ਼ਾਸਤਰ ਫਰੋਲ ਕੇ ਬਹਿ ਗਏ।
ਅਖੀਰ ਸੌਣ ਸਿਆਣਪਾਂ ਇੱਕ ਮੱਤ, ਕਮਲੇ ਆਪੋ ਆਪਣੀ। ਸਾਰਿਆਂ ਨੇ ਸਲਾਹ ਕਰੀ ਵੀ ਇਹ ਜੱਗ ਦੇ ਵਿੱਚ ਕਮੀ ਤਾਂ ਆ ਹੈ। ਕਹਿੰਦੇ ਬਾਦਸ਼ਾਹ, ਤੇਰੀ ਜੂਹ ਦੇ ਵਿੱਚ ਆ, ਨਗਰੀ ਦੀ ਜੂਹ ਚ ਕੋਈ ਫਕੀਰ ਫਿਰਦਾ ਰਮਤਾ, ਉਪੜਿਆ ਜੋਗੀ ਹੈ। ਸਾਡੇ ਸੋਚਣ 'ਚ ਸਾਡਾ ਦਿਮਾਗ ਇਹ ਦੱਸਦਾ ਵੀ ਉਹ ਫਿਰਦਾ, ਉਹ ਰੋਟੀ ਖਾਵੇ, ਸ਼ੰਖ ਫੇਰ ਵੱਜੂ। ਬਾਦਸ਼ਾਹ ਕਹਿੰਦਾ ਅੱਛਾ, ਹਾਂ। ਚਾਰੋਂ ਦਿਸ਼ਾ ਦੇ ਵਿੱਚ ਭੇਜ ਤੇ ਹਲਕਾਰੇ, ਜਾਓ ਵੀ ਦੇਖੋ, ਕਰੋ ਜੰਗਲਾਂ ਦੀ ਤਲਾਸ਼। ਤਲਾਸ਼ ਕਰਦਿਆਂ ਕਰਦਿਆਂ ਉਸੇ ਚੁੰਕਟ ਰਿਸ਼ੀ ਦੇ ਕੋਲੇ ਪਹੁੰਚ ਗਏ। ਉਹਨੂੰ ਕਹਿਣ ਲੱਗੇ, ਮਹਾਰਾਜ, ਰਾਜਾ ਦਾ ਜੱਗ ਸੰਪੂਰਨ ਨਹੀਂ ਹੁੰਦਾ, ਤੁਸੀਂ ਚੱਲੋ, ਖੇਚਲਾ ਕਰੋ, ਭੋਜਨ ਛਕੋ, ਉਹਨਾਂ ਦਾ ਜੱਗ ਪੂਰਨ ਹੋ ਜੇ। ਉਹ ਕਹਿੰਦਾ ਵੀ ਮੈਂ ਤਾਂ ਭੋਜਨ ਨਹੀਂ ਖਾਣਾ, ਮੇਰਾ ਤਾਂ ਪਰਨ ਹੈ, ਮੈਂ ਨਹੀਂ ਭੋਜਨ ਖਾਣਾ, ਮੈਂ ਕਿਸੇ ਦੇ ਘਰ ਦਾ ਭੋਜਨ ਨਹੀਂ ਖਾਂਦਾ। ਮੇਰਾ ਨਾਮ ਵੀ ਚੁੰਕਟ ਹੈ, ਮੈਂ ਜੋ ਕੁਛ ਖਾਣਾ ਹੈ ਧਰਤੀ ਤੋਂ ਹੀ ਚੁੱਕ ਕੇ ਖਾਣਾ ਹੈ।
ਅੱਛਾ ਜੀ।
ਫਲ ਵੀ ਮੈਂ ਤੋੜ ਕੇ ਨਹੀਂ ਖਾਣਾ, ਉਹ ਵੀ ਡਿੱਗਿਆ ਪਿਆ ਖਾਣਾ। ਜੇ ਬੇਰੀ ਦੇ ਬੇਰ ਝੜੇ ਪਏ ਨੇ ਤਾਂ ਉਹੀ ਖਾ ਲੈਣੇ ਨੇ, ਜੇ ਅਮਰੂਦ ਕੋਈ ਕਿਰਿਆ ਡਿੱਗਿਆ ਪਿਆ ਉਹੀ ਖਾ ਲੈਣਾ, ਕੇਲਾ ਕੋਈ ਡਿੱਗਿਆ ਪਿਆ ਉਹ ਖਾ ਲੈਣਾ, ਸੰਤਰਾ ਡਿੱਗਿਆ ਪਿਆ ਉਹ ਖਾ ਲੈਣਾ। ਮੇਰਾ ਤਾਂ ਆਹ ਕੰਮ ਹੈ, ਮੇਰਾ ਤਾਂ ਪਰਨ ਆ ਹੈ, ਮੈਂ ਕਿਸੇ ਦੇ ਘਰ ਦਾ ਅੰਨ ਨਹੀਂ ਖਾਣਾ। ਉਹਨਾਂ ਨੂੰ ਸਭ ਨੂੰ ਜਵਾਬ ਦੇ ਕੇ ਤੋਰਤਾ। ਉਹ ਜਾ ਕੇ ਮਾਨਧਾਤਾ ਨੂੰ ਕਹਿੰਦੇ, ਮਹਾਰਾਜ, ਉਹ ਤਾਂ ਐਂ ਕਹਿੰਦਾ ਫਕੀਰ, ਫਕੀਰ ਤਾਂ ਬਿਲਕੁਲ ਇਹਨਾਂ ਰਿਸ਼ੀਆਂ ਦੀ ਗੱਲ ਸੱਚੀ ਹੈ, ਮਿਲ ਗਿਆ, ਪਰ ਹੈ ਵੀ ਜੋਗੀ। ਉਹ ਤਾਂ ਕਹਿੰਦਾ ਵੀ ਮੈਂ ਤਾਂ ਕਿਸੇ ਰਿਸ਼ੀ ਦਾ ਖਾਣਾ ਹੀ ਨਹੀਂ, ਮੇਰਾ ਨਾਮ ਵੀ ਚੁੰਕਟ ਹੈ ਤੇ ਚੁੱਕ ਕੇ ਹੀ ਖਾਣਾ ਮੈਂ ਤਾਂ, ਪ੍ਰਿਥਵੀ ਮਾਤਾ ਤੋਂ ਚੁੱਕ ਕੇ ਜਿਹੜਾ ਡਿੱਗਿਆ ਫਲ ਹੈ ਉਹ ਖਾਣਾ। ਰਾਜਾ ਕਹਿੰਦਾ ਵੀ ਚਲੋ ਮੈਂ ਚੱਲਦਾ। ਮਾਨਧਾਤਾ ਰਾਜਾ ਗੱਦੀ ਛੱਡ ਕੇ ਆਪ ਵੀ ਗਿਆ, ਜਾ ਕੇ ਦਰਸ਼ਨ ਕੀਤੇ ਚੌਂਕਟ ਰਿਸ਼ੀ ਦੇ, ਬੜਾ ਖੁਸ਼ ਹੋਇਆ ਵੀ ਵਾਕਈ ਫਕੀਰ ਫਕੀਰ। ਬਹੁਤ ਅਰਜ਼ਾਂ ਕੀਤੀਆਂ, ਬਹੁਤ ਬੇਨਤੀਆਂ ਕੀਤੀਆਂ ਵੀ ਮਹਾਰਾਜ, ਮੇਰਾ ਜੱਗ ਨਹੀਂ ਸੰਪੂਰਨ ਹੁੰਦਾ। ਕਹਿੰਦਾ ਮੈਂ ਤੇਰੇ ਜੱਗ ਤੋਂ ਕੀ ਕਰਾਉਣਾ, ਤੇਰਾ ਜੱਗ ਤੇਰੇ ਨਾਲ, ਮੇਰਾ ਜੱਗ ਮੇਰੇ ਨਾਲ। ਐ ਰਾਜਾ, ਜਦੋਂ ਮੇਰਾ ਮੈਂ ਬਾਪ ਦਾ ਪਰ ਨਹੀਂ ਖੋਤਾ, ਮੈਂ ਤੇਰਾ ਪੂਰਾ ਹੋਵੇ ਨਾ ਹੋਵੇ, ਫਿਰ ਮੇਰਾ ਤਾਂ ਅਧੂਰਾ ਹੋ ਗਿਆ, ਮੈਂ ਨਹੀਂ ਛਕਣਾ। ਚਿਰ ਤੱਕ ਬਹਿਸ ਹੋਈ, ਪਰ ਅਖੀਰੀ ਮਾਨਧਾਤਾ ਕਹਿੰਦਾ ਵੀ ਚੰਗਾ, ਆਪਾਂ ਸ਼ਰਤਾਂ ਰੱਖ ਦੇ ਦੇ ਮੂਹਰੇ, ਫੇਰ ਮੰਨ ਜੂਗਾ। ਉਹਨੇ ਸ਼ਰਤਾਂ ਰੱਖੀਆਂ, ਕਹਿੰਦਾ ਅੱਛਾ ਮਹਾਰਾਜ, ਲਓ, ਹੁਣ ਮੇਰੀਆਂ ਦੋ ਚਾਰ ਸ਼ਰਤਾਂ ਨੇ, ਉਹ ਸੁਣ ਲਓ। ਜੇ ਰੋਟੀ ਨਹੀਂ ਤੁਸੀਂ ਖਾ ਸਕਦੇ, ਜਾਂ ਤਾਂ ਰੋਟੀ ਖਾ ਲਓ, ਮੇਰੀ ਕੋਈ ਸ਼ਰਤ ਨਹੀਂ। ਜੇ ਰੋਟੀ ਤੁਸੀਂ ਨਹੀਂ ਖਾਣੀ, ਫਿਰ ਯੁੱਧ ਕਰ ਲਓ। ਜੇ ਯੁੱਧ ਨਹੀਂ ਕਰਨਾ ਤਾਂ ਫਿਰ ਮੇਰਾ ਰਾਜ ਛੱਡ ਜਾਓ। ਇਹ ਮੇਰੀਆਂ ਸ਼ਰਤਾਂ ਨੇ। ਉਹਨੇ ਸੋਚਿਆ ਰਿਸ਼ੀ ਨੇ ਵੀ ਰੋਟੀ ਤਾਂ ਆਪਾਂ ਖਾਣੀ ਨਹੀਂ, ਯੁੱਧ ਆਪਾਂ ਨਹੀਂ ਕਰ ਸਕਦੇ, ਮਾਨ ਦਾ ਤਾਂ ਰਾਜਾ ਹੈ, ਇਹਦੇ ਕੋਲ ਸੈਨਾ, ਤੋਪਾਂ, ਤੀਰ, ਤਲਵਾਰਾਂ ਸਭ ਕੁਛ ਹੈ, ਆਪਣੇ ਕੋਲ ਤਾਂ ਤਰਸੂਲ ਹੈ, ਆ ਜਾਂ ਡੋਲੂ ਹੈ। ਕਹਿੰਦਾ ਮਨਾ ਆਪਾਂ ਇਹਦਾ ਰਾਜ ਹੀ ਛੱਡ ਦੇ। ਭੋਲਾ ਭਾਲਾ ਰਿਸ਼ੀ ਸੀ। ਕਹਿੰਦਾ ਵੀ ਰੋਟੀ ਨਹੀਂ ਖਾਣੀ, ਯੁੱਧ ਨਹੀਂ ਕਰ ਸਕਦਾ, ਮੈਂ ਤੇਰਾ ਰਾਜ ਹੀ ਤਿਆਗ ਦਿੰਨਾ। ਕਹਿੰਦਾ ਫਿਰ ਰਾਜ ਤਿਆਗ ਜਾ। ਉਹ ਜਿਹੜਾ ਸੌ ਦੋ ਸੌ ਕੋਹ ਬਾਟ ਜਾਂਦਾ ਹੈ, ਉੱਥੇ ਜਾ ਕੇ ਸੋਚਦਾ ਵੀ ਮੈਂ ਹੁਣ ਇੱਥੇ ਕੋਈ ਜਲਪਾਨ ਕਰ ਲਾਂ, ਕੋਈ ਬੇਰ ਖਾ ਲਾਂ, ਕੋਈ ਫਲ ਟੁੱਟਿਆ ਖਾ ਲਾਂ। ਉਹ ਇੰਨੇ ਕੋਈ ਨਾ ਕੋਈ ਗਊ ਨੂੰ ਸ਼ੇਰ ਆ ਜਾਂਦਾ, ਪੈ ਜਾਂਦਾ। ਉਹ ਗਊ ਹੱਥ ਜੋੜ ਕੇ ਪ੍ਰਾਰਥਨਾ ਕਰਦੀ ਹੈ, ਦੁਹਾਈ ਮਾਨਦਾਤਾ ਤੇਰੇ ਨਾਮ ਦੀ। ਚੱਕਰ ਚੱਲਦਾ ਕਿ ਸ਼ੇਰ ਦਾ ਗਲਾ ਕੱਟ ਕੇ ਹੋ ਮਾਰਦਾ, ਗਊ ਸੁਰੱਖਿਅਤ। ਉਹ ਕਹਿੰਦਾ ਵੀ ਅਜੇ ਵੀ ਉਸੇ ਬੇਈਮਾਨ ਦਾ ਹੀ ਰਾਜ ਆਉਂਦਾ ਹੈ। ਅਖੀਰੀ ਪਹਾੜੀਆਂ ਚੋਂ ਨਿਕਲ ਗਿਆ। ਪਹਾੜੀਆਂ ਇੱਕ ਛੱਡੀ ਦੂਜੀ ਤੇ, ਦੂਜੀ ਛੱਡੀ ਤੀਜੀ ਤੇ, ਐ ਪਹਾੜੀ ਪਹਾੜੀ ਜਾਂਦਾ ਜਾਂਦਾ ਅੱਗੇ ਅਰਜਨ ਨਾਂਗਾ ਫਕੀਰ ਬੈਠਾ ਇੱਕ ਪਰਬਤ ਤੇ, ਧੂਣਾ ਲੱਗਿਆ। ਕਹਿੰਦਾ ਵੀ ਹੋ ਫਕੀਰ ਬੈਠਾ, ਹੁਣ ਤਾਂ ਮੁੱਕ ਗਿਆ ਹੋਊ ਉਹਦਾ ਰਾਜ, ਚਲੋ ਉਹਦੇ ਕੋਲ ਜਾ ਕੇ ਆਪਾਂ ਖਾਣ ਪਾਨ ਕਰਾਂਗੇ ਕੋਈ, ਉੱਥੇ ਚੱਲਦੇ ਹਾਂ। ਉਹਦੇ ਕੋਲ ਨੂੰ ਗਿਆ, ਅੱਗੇ ਉਹ ਤੇ ਉਪੜਿਆ ਫਕੀਰ। ਉਹਨੇ ਤਾੜਿਆ ਨਿਗਾਹ ਨਾ ਵੀ ਓਖੋ, ਇਹ ਤਾਂ ਫਕੀਰ ਆਪਦੇ ਹੱਠ 'ਚ ਹੀ ਉਲਝਿਆ ਤੁਰਿਆ ਆਉਂਦਾ, ਇਹ ਜਾਊ ਕਿੱਥੇ? ਬਿਠਾਇਆ, ਆਦਰ ਕੀਤਾ, ਖੈਰ ਸੁੱਖ ਪੁੱਛੀ। ਬਾਬਾ ਜੀ ਇੰਨੇ ਉਦਾਸ ਹੋ ਗਏ? ਕਹਿੰਦੇ ਜੀ ਗੱਲ ਆ ਸੀ। ਉਹਨੇ ਆਦੋਂ ਲਾ ਕੇ ਸਾਰੀ ਸੁਣਾ ਵੀ ਉਹਨੇ ਮੇਰੇ ਮੂਹਰੇ ਸ਼ਰਤਾਂ ਰੱਖਦੀਆਂ ਵੀ ਜਾਂ ਤਾਂ ਯੁੱਧ ਕਰ ਲੈ ਜਾਂ ਰੋਟੀ ਖਾ ਲੈ, ਜੇ ਰੋਟੀ ਨਹੀਂ ਖਾਣੀ ਤਾਂ ਮੇਰਾ ਰਾਜ ਛੱਡ ਜਾ, ਆਹ ਸ਼ਰਤਾਂ ਮੇਰੇ ਮੂਹਰੇ ਧਰ। ਫੇਰ ਕਹਿੰਦਾ ਮੈਂ ਤਾਂ ਐਂ ਕਾ ਆਖ ਬੈਠਾ ਵੀ ਮੈਂ ਤਾਂ ਤੇਰਾ ਰਾਜ ਹੀ ਛੱਡਿਆ, ਐਡਾ ਹੰਕਾਰ ਕਰਿਆ। ਕਹਿੰਦਾ ਰਾਜੇ ਨੇ। ਕਹਿੰਦਾ ਹਾਂ ਜੀ, ਐਡਾ ਹੰਕਾਰ।
ਬਹਿ ਜਾ ਰਿਸ਼ੀਆ, ਫਿਰ ਜਾਏਂਗਾ ਕਿੱਥੇ? ਤੂੰ ਕਹਿ ਤਾਂ ਆਇਆ, ਤੈਨੂੰ ਐਂ ਪਤਾ ਵੀ ਉਹਦਾ ਕਿੱਥੇ ਤੇ ਰਾਜ ਹੈ। ਕਹਿੰਦਾ ਜੀ ਫਿਰ ਮੈਂ ਤਾਂ ਜਿੱਥੇ ਤੇ ਉਹਦਾ ਰਾਜ ਹੈ, ਨਾ ਅੰਨ ਖਾਣਾ ਨਾ ਪਾਣੀ ਪੀਣਾ, ਆਪਦੀ ਜ਼ਿੰਦਗੀ ਤਾਂ ਲਾ ਦੂੰ ਮੈਂ, ਪਰ ਮੈਂ ਉਹਨਾਂ ਚਿਰ ਉਹਦੇ ਰਾਜ ਚੋਂ ਮੈਂ ਖਾਣਾ ਨਹੀਂ ਕੁਛ। ਉਹਨੇ ਸੋਚਿਆ ਵੀ ਉਹ ਖੋ ਬਾਦਸ਼ਾਹ ਨੇ ਚੱਕਰ 'ਚ ਪਾ ਲਿਆ ਤੂੰ, ਕੋਈ ਨਹੀਂ ਬਹਿ ਜਾ ਫਿਰ, ਹੁਣ ਆਪਾਂ ਬਾਦਸ਼ਾਹ ਨੂੰ ਦੇਖਦੇ ਹਾਂ ਕਿੱਡਾ ਕਮਾਨਦਾ ਹੈ। ਉਹਨੇ ਅਰਜਨ ਨਾਂਗੇ ਨੇ ਕੁਸ਼ਾ ਦੇ ਚਾਰ ਪੂਤਲੇ ਬਣਾ ਕੇ ਐਂ ਕੋਲ ਪਾਸੇ ਰੱਖ ਲਏ, ਦੋ ਇੱਕ ਪਾਸੇ ਰੱਖ ਲਏ, ਦੋ ਇੱਕ ਪਾਸੇ ਰੱਖ ਲਏ।